Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੈਪੀ ਮੈਡੀਕਲ ਸਟੋਰ ਤੇ ਡਰੱਗ ਕੰਟਰੋਲ ਇੰਸਪੈਕਟਰ ਵੱਲੋਂ ਆਪਣੀ ਟੀਮ ਨਾਲ ਕਿਸੇ ਸ਼ਿਕਾਇਤ ਤੇ ਦੂਜੀ ਵਾਰ ਕੀਤੀ ਗਈ ਛਾਪੇਮਾਰੀ। ਚੈਕਿੰਗ ਕਰਨ ਤੇ ਕੁਝ ਵੀ ਬਰਾਮਦ ਨਹੀਂ ਹੋਇਆ। ਗੱਲਬਾਤ ਕਰਦਿਆਂ ਡਰੱਗ ਇੰਸਪੈਕਟਰ ਰਮਨੀਕ ਸਿੰਘ ਨੇ ਕਿਹਾ ਕਿ ਗੁਪਤ ਸ਼ਿਕਾਇਤ ਤੇ ਅਸੀਂ ਅੱਜ ਇੱਥੇ ਛਾਪੇਮਾਰੀ ਕੀਤੀ ਹੈ, ਪਰ ਸਾਨੂੰ ਕੁਝ ਵੀ ਬਰਾਮਦ ਨਹੀਂ ਹੋਇਆ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਦੂਜੀ ਵਾਰ ਵੀ ਇਸੇ ਦੁਕਾਨ ਤੇ ਹੀ ਛਾਪੇਮਾਰੀ ਕਿਉਂ ਕੀਤੀ ਗਈ, ਤਾਂ ਉਹਨਾਂ ਕਿਹਾ ਕਿ ਕਿਸੇ ਵੱਲੋਂ ਕੁਝ ਸ਼ਿਕਾਇਤ ਕੀਤੀ ਗਈ ਸੀ, ਜਿਸ ਦੇ ਆਧਾਰ ਤੇ ਅਸੀਂ ਅੱਜ ਛਾਪੇਮਾਰੀ ਕਰਨ ਪੁੱਜੇ ਹਾਂ, ਪਰ ਤਲਾਸ਼ੀ ਦੌਰਾਨ ਦੁਕਾਨ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਨਾਲ ਹੀ ਉਹਨਾਂ ਨੇ ਸਾਰੇ ਮੈਡੀਕਲ ਸਟੋਰਾਂ ਨੂੰ ਕਿਹਾ ਕਿ ਉਹ ਸਾਰੀਆਂ ਡਰੱਗਸ, ਚਾਹੇ ਉਹ ਪੈਰਾਸੀਟਾਮੋਲ ਹੋਵੇ ਜਾਂ ਕੋਈ ਹੋਰ, ਸਿਰਫ ਸੇਲ ਪਰਚੇਜ ਤੇ ਹੀ ਉਹਨਾਂ ਨੂੰ ਰੱਖਣ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਨਸ਼ੀਲਾ ਪਦਾਰਥ ਵੇਚਦਾ ਫੜਿਆ ਜਾਂਦਾ ਹੈ ਤਾਂ ਉਸ ਖਿਲਾਫ ਕਾਰਵਾਈ ਵੀ ਹੋਵੇਗੀ ਅਤੇ ਉਸ ਦਾ ਲਾਇਸੈਂਸ ਵੀ ਰੱਦ ਕੀਤਾ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਮਨੀਕ ਸਿੰਘ ਹੈ ਜੀ, drug control officer Gurdaspur ਤੋਂ।
ਸਰ, ਜੋ ਰੇਡ ਕੀਤੀ ਹੈ, ਕਿਹੜੇ ਕਿਹੜੇ ਮੈਡੀਕਲ ਤੋਂ?
ਹੈਪੀ ਮੈਡੀਕਲ ਸਟੋਰ ਕਾਦੀਆਂ।
ਕੀ ਕੰਮ ਹੋਇਆ?
ਬਰਾਮਦ ਨਹੀਂ ਹੋਇਆ ਇਹਨਾਂ ਕੋਲ ਕੁਛ ਵੀ। ਇਹਨਾਂ ਕੋਲ ਰਿਕਾਰਡ ਹੈਗਾ ਸੀ ਹਰੇਕ ਚੀਜ਼ ਦਾ, ਸੇਲ ਪਰਚੇਜ਼ ਦਾ ਪੂਰਾ ਰਿਕਾਰਡ ਇਹਨਾਂ ਨੇ ਮੇਨਟੇਨ ਕੀਤਾ ਹੈ। ਸ਼ਡਿਊਲ ਐਚ ਵਨ ਦਾ ਰਿਕਾਰਡ ਹੈਗਾ ਵਾ ਔਰ ਪਰਚੇਜ਼ ਦੇ ਸਾਰੇ ਬਿੱਲ ਹੈਗੇ ਨੇ, ਸੇਲ ਦੇ ਸਾਰੇ ਬਿੱਲ ਹੈਗੇ।
ਔਰ ਸਰ, ਇਹਨਾਂ ਦੀ ਦੁਕਾਨ ਤੇ ਦੁਬਾਰਾ ਬਾਰ-ਬਾਰ ਕਿਉਂ ਰੇਡ ਹੋ ਰਹੀ ਹੈ? ਓਨਲੀ ਹੈਪੀ ਮੈਡੀਕਲ ਕੀ ਕੋਈ ਸ਼ਿਕਾਇਤ ਹੋ ਰਹੀ ਹੈ ਜਾਂ ਕੀ ਗੱਲ ਹੋ ਰਹੀ ਹੈ?
ਹਾਂਜੀ, ਇਹ ਸੇਫ ਪੰਜਾਬ ਤੋਂ ਸ਼ਿਕਾਇਤ ਆਈ ਸੀਗੀ। ਉਹ ਇਹਨਾਂ ਕੋਲ ਸਰ ਕੋਲ ਇਨਫੋਰਮੇਸ਼ਨ ਸੀਗੀ ਤੇ ਇੰਚਾਰਜ ਹੈਗੇ ਨੇ ਕਾਦੀਆਂ ਪੁਲਿਸ ਸਟੇਸ਼ਨ ਦੇ। ਇਹਨਾਂ ਕੋਲ ਸੇਫ ਪੰਜਾਬ ਦੇ ਵਿੱਚ ਕੋਈ ਕੰਪਲੇਂਟ ਆਈ ਸੀ, ਉਹਦੇ ਬੇਸਿਸ ਤੇ ਹੀ ਅੱਜ ਅਸੀਂ ਆਏ।
ਰੇਡ ਹੋਣ ਦੇ ਬਾਅਦ ਕੁਛ ਨਹੀਂ ਮਿਲਿਆ ਦੂਸਰੀ ਵਾਰ?
ਸਰ, ਅਸੀਂ ਚੈੱਕ ਹੀ ਕਰ ਸਕਦੇ ਹਾਂ, ਜੋ ਸੀ, ਜੋ ਸਿਸਟਮ ਸੀਗਾ, ਉਹ ਅਸੀਂ ਦੇਖ ਲਿਆ ਸਾਰਾ ਔਰ ਥੋਰਲੀ ਚੈੱਕ ਕੀਤਾ।
ਡਰੱਗ ਜਿਹੜੇ ਇਹੋ ਜਿਹੇ ਧੰਦਾ ਕਰ ਰਹੇ ਆ ਡਰੱਗਸ ਵਾਲੇ, ਉਹਨਾਂ ਨੂੰ ਆਪਣੇ ਵੱਲੋਂ ਮੈਸੇਜ ਕੀ ਦਿੰਦੇ?
ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਡਰੱਗਸ ਜਿੰਨੀਆਂ ਵੀ ਨੇ, ਉਹਨਾਂ ਸਾਰਿਆਂ ਨੂੰ ਸੇਲ ਪਰਚੇਜ਼ ਤੇ ਹੀ ਰੱਖਣਾ ਵਾ। ਸੇਲ ਵਿਦਆਊਟ ਸੇਲ ਪਰਚੇਜ਼ ਕੁਝ ਨਹੀਂ ਰੱਖਣਾ, ਚਾਹੇ ਉਹ ਪੈਰਾਸੀਟਾਮੋਲ ਹੈ, ਚਾਹੇ ਉਹ ਸਾਈਕੋਟ੍ਰੋਪਿਕ ਸਬਸਟੈਂਸ।
ਸਰ, ਇੱਕ ਹੋਰ ਸਵਾਲ, ਛੋਟਾ ਜਿਹਾ ਲਾਸਟ ਸਵਾਲ ਹੈ। ਸਿਰਫ ਮੈਡੀਕਲ ਤੇ ਚੈਕਿੰਗ ਹੁੰਦੀ ਹੈ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਾ ਕੇ ਚੈਕਿੰਗ ਤੁਸੀਂ ਕਰਦੇ?
ਕਈ ਵਾਰੀ ਜਿਹੜੇ ਮੈਡੀਕਲ ਸਟੋਰਾਂ ਦੇ ਲਾਇਸੈਂਸ ਨਹੀਂ ਹੁੰਦੇ, ਅਨਲਾਇਸੈਂਸ ਤੇ ਉਹਨਾਂ ਨੇ ਦਵਾਈਆਂ ਰੱਖੀਆਂ ਹੁੰਦੀਆਂ ਨੇ, ਉਹਨਾਂ ਤੇ ਸਾਨੂੰ ਜੇ ਸ਼ੱਕ ਪਵੇ ਤੇ ਅਸੀਂ ਫਿਰ ਘਰ 'ਚ ਵੀ ਜਾ ਸਕਦੇ।
ਜੇ ਤਾਂ ਦੂਸਰੀ ਵਾਰ ਰੇਡ ਇਹਨਾਂ ਦੇ ਹੋ ਚੁੱਕੀ, ਤੁਸੀਂ ਦੁਕਾਨ ਚੈੱਕ ਕਰ ਚੁੱਕੇ ਹੋ, ਇਹਨਾਂ ਦੇ ਘਰ ਵੀ ਚੈਕਿੰਗ ਹੋਏਗੀ?
ਅਹ ਜੇ ਇਹਨਾਂ ਨੂੰ ਲੱਗਦਾ ਹੋਏਗਾ ਅਹ ਇੰਸਪੈਕਟਰ ਸਾਹਿਬ ਨੂੰ, ਕਿਉਂਕਿ ਲੋਕਲ ਹੈਗੇ ਨੇ, ਤਾਂ ਅਸੀਂ ਘਰ ਵੀ ਚੈੱਕ ਕਰ ਸਕਦੇ ਹਾਂ, ਬਟ ਇਸ ਤਰ੍ਹਾਂ ਦਾ ਕੋਈ ਲੱਗਦਾ ਨਹੀਂ ਹੈ ਕਿਉਂਕਿ ਸਾਰਾ ਰਿਕਾਰਡ ਇਹਨਾਂ ਨੇ ਦੁਕਾਨ ਤੇ ਰੱਖਿਆ ਹੈ।
ਮੇਰੇ ਕੋਲ ਸੇਫ ਪੰਜਾਬ ਤੇ ਕੰਪਲੇਂਟ ਆਈ ਸੀ ਕਿ ਹੈਪੀ ਮੈਡੀਕਲ ਸਟੋਰ ਤੇ ਜਿਹੜਾ ਵਾ ਉਹ ਅਹ, ਨਸ਼ੀਲੀਆਂ ਗੋਲੀਆਂ ਜਾਂ ਪ੍ਰੈਗਾ ਵਗੈਰਾ ਇਹ ਅਨਨੈਸੈਸਰੀ ਇਲੀਗਲ ਸੇਲ ਕਰਦੇ ਆ। ਤੇ ਮੈਂ ਜਿਹੜਾ ਵਾ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਇੰਸਪੈਕਟਰ ਸਾਹਿਬ ਡਰੱਗ ਕੰਟਰੋਲ ਇੰਸਪੈਕਟਰ ਗੁਰਦਾਸਪੁਰ, ਇਹਨਾਂ ਨਾਲ ਲਿੰਕ ਕਰਕੇ ਇਹਨਾਂ ਨੂੰ ਬੁਲਾਇਆ ਤੇ ਇਹਨਾਂ ਦੇ ਨਾਲ ਜਿਹੜੀ ਅਸੀਂ ਸਰਚ ਕੀਤੀ ਹੈ। ਬਾਕੀ ਕਿਹੜੀਆਂ ਲੀਗਲ ਦਵਾਈਆਂ ਜਾਂ ਕਿਹੜੀਆਂ ਇਲੀਗਲ ਆ, ਉਹ ਇਹਨਾਂ ਨੂੰ ਪਤਾ, ਇਹੀ ਦੱਸ ਸਕਦੇ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਕਿਤੇ ਵੀ ਕੋਈ ਨਸ਼ਾ ਵਿਕਦਾ ਤਾਂ ਫੌਰੀ ਜਿਹੜੀ ਆ ਉਹ ਇਤਲਾਹ ਦਿੱਤੀ ਜਾਵੇ। ਕਿਸੇ ਦਾ ਵੀ ਨਾਂ ਜਿਹੜਾ ਵਾ ਉਹ ਡਿਸਪਲੇ ਨਹੀਂ ਹੋਏਗਾ, ਸੂਚਨਾ ਜਿਹੜੀ ਆ ਉਹ ਗੁਪਤ ਰੱਖੀ ਜਾਵੇਗੀ ਤੇ ਬਾਕੀ ਕਿਸੇ ਨੂੰ ਵੀ ਇਹ ਡਰੱਗ ਵੇਚਣ ਦਾ ਜਾਂ ਕਰਨ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਏਗੀ। ਜਿਹੜਾ ਵੀ ਫੜਿਆ ਜਾਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ। ਜਿਹੜੇ ਜਿਹੜੇ ਕੰਜ਼ਿਊਮ ਕਰਦੇ ਆ ਡਰੱਗ, ਉਹਨਾਂ ਨੂੰ ਇਹ ਮੇਰੇ ਵੱਲੋਂ ਇੱਕ ਮੈਸੇਜ ਹੈ ਕਿ ਜੇ ਕੋਈ ਗਰੀਬ ਪਰਿਵਾਰ ਦਾ ਜਾਂ ਕੋਈ ਨਸ਼ਾ ਫ੍ਰੀ ਛੱਡਣਾ ਚਾਹੁੰਦਾ ਹੈ ਤੇ ਅਸੀਂ ਉਹਨੂੰ ਜਿਹੜਾ ਵਾ ਉਹ ਸਰਕਾਰੀ ਹਸਪਤਾਲ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਖੁੱਲ੍ਹੇ ਆ, ਉੱਥੇ ਆਪਾਂ ਉਹਨੂੰ ਐਡਮਿਟ ਕਰਾਵਾਂਗੇ, ਫ੍ਰੀ ਚ ਉਹਦਾ ਇਲਾਜ ਹੋਏਗਾ।
ਮੇਰਾ ਨਾਮ ਬਬੀਤਾ ਰਾਣੀ।
ਹਾਂਜੀ।
ਮੇਰਾ ਹੈਪੀ ਮੈਡੀਕਲ ਸਟੋਰ।
ਇਹ ਦੂਸਰੀ ਵਾਰ ਰੇਡ ਹੋ ਚੁੱਕੀ ਹੈ, ਤੁਹਾਡੀ ਦੁਕਾਨ ਤੇ ਬਹੁਤਾ ਆ ਰਿਹਾ, ਕੀ ਕਹਿਣਾ ਚਾਹੋ?
ਸਰ, ਮੈਂ ਇੱਕ ਲੇਡੀ ਆ, ਵਿਧਵਾ ਔਰਤ ਆ। ਇਹ ਲੋਕ ਮੈਨੂੰ ਬਾਰ-ਬਾਰ ਹਰਾਸਮੈਂਟ ਦਿੰਦੇ, ਜਲੀਲ ਕਰਦੇ ਆ, ਹੋਰ ਕੁਛ ਨਹੀਂ ਆ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ, ਡਰੱਗ ਇੰਸਪੈਕਟਰ ਆਇਆ, ਐਸਐਚਓ ਆਇਆ, ਐਸਐਸਪੀ ਆਏ ਆ, ਕੁਛ ਨਾ ਕੁਛ ਤੇ ਦੁਕਾਨ ਤੋਂ ਨਿਕਲਦਾ ਨੇ। ਇੰਨਾ ਤੇ ਨਹੀਂ ਵੀ ਕੁਛ ਨਹੀਂ ਸੀ ਨਿਕਲਣਾ। ਮੈਂ ਆਪਣਾ ਪ੍ਰੋਪਰ ਰਿਕਾਰਡ ਜਿਹੜਾ ਮੇਨਟੇਨ ਕੀਤਾ। ਮੈਂ ਬਾਕੀ ਵੀ ਭੈਣ ਭਰਾਵਾਂ ਨੂੰ ਇਹੀ ਕਵਾਂਗੀ ਕਿ ਜੇ ਕੋਈ ਨਸ਼ਾ ਕਰਦਾ ਵਾ ਜਾਂ ਫ- ਮਤਲਬ ਦੇਖਦੇ ਜੇ ਤੇ ਪ੍ਰੋਪਰ ਜਿਹੜੀ ਇਤਲਾਹ ਦਵੋ ਤੇ ਕੰਪਲੇਂਟ ਕਰੋ ਉਹਨਾਂ ਨੂੰ।